ਕਾਨੂੰਨ ਦਾ ਵਾਅਦਾ ਕੀਤਾ ਸੀਗਾ, ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਜੀ?
ਹਾਂਜੀ।
ਕੇਜਰੀਵਾਲ ਸਾਹਿਬ, ਤੁਹਾਨੂੰ ਅਸੀਂ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ, ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ?
ਮੁੱਖ ਮੰਤਰੀ ਸਾਹਿਬ, ਕੁਐਸਚਨ ਤਾਂ ਲਓ ਜੀ। ਮੁੱਖ ਮੰਤਰੀ ਸਾਹਿਬ,
ਦੱਸੋ ਪਲੀਜ਼। ਮੁੱਖ ਮੰਤਰੀ ਸਾਹਿਬ, ਅਸੀਂ ਟਾਵਰ ਮੋਰਚੇ ਤੋਂ ਆਏ ਹਾਂ, ਉਸ ਦਿਨ ਤੁਹਾਨੂੰ ਮਿਲੇ ਸੀ ਅਠਾਈ ਤਰੀਕ ਨੂੰ।
ਆਹੀ ਰਿਕਾਰਡ ਕਰ।
ਕਿੰਨਾ ਚਿਰ ਭੱਜ ਲੈਣਗੇ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਚਿਰ ਬੇਵਕੂਫ ਬਣਾ ਲੈਣਗੇ?
ਪਰ ਅੱਜ ਦੋ
ਕੁਛ ਵੀ ਨਹੀਂ ਉਹਦੇ ਚ ਕੀ ਹੋਇਆ ਜੀ? ਹੈ ਆ ਇਹ ਐਲਾਨ ਤਾਂ ਕਿਤੇ ਵੀ ਕਰ ਸਕਦੇ ਸੀ, ਇੱਥੇ ਆ ਕੇ ਜੇ ਕੋਈ ਕੀਤਾ ਤੇ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਬਹਾਲ ਨਹੀਂ ਕਰ ਸਕਦੇ ਤੇ ਇੱਥੇ ਆਉਣ ਦੀ ਲੋੜ ਕੀ ਸੀ? ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਤੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ?
ਅਨੰਦਪੁਰ ਸਾਹਿਬ ਨੂੰ ਅਸੀਂ ਪਵਿੱਤਰ ਨਗਰੀ ਦਾ ਦਰਜਾ ਦੇ
ਤੇ ਉੱਥੋਂ ਦੇ ਦਿੰਦੇ। ਜੇ ਇੱਥੇ ਸਪੈਸ਼ਲੀ ਆਏ ਹੋ, ਪਵਿੱਤਰ ਦਰਜਾ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤਸਰ ਵਸਾਇਆ ਸੀਗਾ, ਕੋਈ ਲਿਮਟ ਕੀਤੀ ਸੀ ਉਹਦੀ ਕਿ ਗਲਿਆਰਾ ਜਿਹੜਾ ਉਹ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਉਹ ਕੀ ਬਣਿਆ ਬਈ? ਖਾਨਾ ਪੂਰਤੀਆਂ ਨੇ ਜੀ, ਮਜ਼ਾਕ ਹੋ ਰਿਹਾ ਸਾਡੇ ਨਾਲ। ਵੇਖੋ, ਹਾਂਜੀ, ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ, ਸਾਰਾ ਮੀਡੀਆ ਸਾਹਮਣੇ ਸੀਗਾ, ਆਵਾਜ਼ਾਂ ਦਿੱਤੀਆਂ ਨੇ, ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਵੇਖਿਆ ਵੀ ਵੀ ਹਾਂ ਇਹੋ ਸਿੰਘ ਆ। ਅਠਾਈ ਤਰੀਕ ਹਾਂ, ਮੈਨੂੰ ਏਦਾਂ ਹੱਥ ਵੀ ਕੀਤਾ।
ਤੁਹਾਨੂੰ ਹੱਥ ਵੀ ਕੀਤਾ।
ਅਸੀਂ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ, ਕਿਹੜੀ ਗੱਲ ਤੇ ਭਰੋਸਾ ਕਰੀਏ? ਸਭ ਮਸਲਾ ਤਾਂ ਇਹ ਹੈ ਨਾ, ਤੁਹਾਡੀ ਕਿਹੜੀ ਜ਼ੁਬਾਨ ਤੇ ਭਰੋਸਾ ਕਰੀਏ? ਚੌਦਾਂ ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ, ਸਾਰੇ ਮੀਡੀਆ ਕੋਲੋਂ ਮੌਜੂਦ ਹੈ ਫੁਟੇਜ, ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਜਾਏਗਾ। ਪੰਦਰਾਂ ਤਰੀਕ ਨੂੰ ਸਿਲੈਕਟ ਕਮੇਟੀ ਨੂੰ ਦੇ ਦਿੱਤਾ। ਅੱਜ ਅੱਜ ਮੈਂ ਇੱਕ ਮਿੰਟ ਮੇਰੀ ਗੱਲ ਪੂਰੀ ਹੋ ਲੈਣ ਦਿਓ। ਅੱਜ ਬੈਂਸ ਸਾਹਿਬ ਨੇ ਹਾਊਸ ਦੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਤਿਆਰੀਆਂ ਕਰਦਿਆਂ। ਕੀ ਇਹਨਾਂ ਨੂੰ ਪੰਦਰਾਂ ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ ਚਾਰ ਮਹੀਨੇ ਬਾਅਦ ਅਨੰਦਪੁਰ ਸਾਹਿਬ ਦੇ ਤੱਕ ਸੈਸ਼ਨ ਕਰਨਾ? ਜੇ ਅੱਜ ਇੱਥੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਇੱਕ ਕਾਨੂੰਨ ਨਹੀਂ ਲਾਗੂ ਕਰਨ ਜੋਗੇ, ਲਾਗੂ ਕਰਨ ਦੀ ਗੱਲ ਹੈ, ਬਣਾਉਣ ਦੀ ਨਹੀਂ ਗੱਲ। ਉਹਦਾ ਖਰੜਾ ਅਸੀਂ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਟਾਵਰ ਮੋਰਚੇ ਵੱਲੋਂ। ਭਾਈ ਗੁਰਜੀਤ ਸਿੰਘ ਖਾਲਸਾ ਜੀ ਚਾਰ ਸੌ ਅੱਠ ਦਿਨ ਚਾਰ ਸੌ ਅੱਠ ਦਿਨ ਹੋ ਗਏ ਉੱਤੇ ਬੈਠੇ ਨੂੰ।
ਪਰ ਗੁਰਪ੍ਰੀਤ ਜੀ, ਛੇ ਮਹੀਨੇ ਦਾ ਸਮਾਂ ਮੰਗਿਆ।
ਹਾਂਜੀ,
ਬੇਅਦਬੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ,
ਸਿਆਸਤ ਹੋ ਰਹੀ ਹੈ ਜੀ, ਸ਼ਰੇਆਮ ਸਿਆਸਤ ਹੋ ਰਹੀ ਹੈ। ਚਾਰ ਸਾਲ ਹੋ ਗਏ ਨੇ। ਦਸੰਬਰ ਦੋ ਹਜ਼ਾਰ ਇੱਕੀ ਦੀ ਦਸੰਬਰ ਨੂੰ ਪਤਾ ਹੈ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ? ਚੱਲਦੀ ਸਟੇਜ ਰੋਕੀ ਗਈ। ਮੈਂ ਸਾਹਮਣੇ ਖੜਾ ਸੀ, ਸਿੰਘ ਸੀ ਸਾਡੇ ਨਾਲ, ਮੇਰੇ ਹੱਥ ਦੇ ਵਿੱਚ ਉਹ ਤੁਹਾਨੂੰ ਪਤਾ ਟਹਿਲ ਸੇਵਾ ਲਹਿਰ ਦਾ ਝੰਡਾ ਸੀਗਾ, ਉਹ ਇਹਨਾਂ ਨੇ ਪੜਿਆ, ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ। ਮੈਨੂੰ ਕਹਿੰਦੇ ਮੈਂ ਬੋਲਾਂਗਾ, ਮੈਂ ਕਿਹਾ ਮੈਂ ਮੈਮੋਰੈਂਡਮ ਦੇਣਾ, ਫਾਈਲ ਦਿਖਾਈ। ਚੱਲਦੀ ਸਟੇਜ ਰੋਕੀ ਗਈ। ਕ੍ਰਿਸਮਸ ਦਾ ਮੌਕਾ ਸੀ ਧਾਰੀਵਾਲ, ਚੱਲਦੀ ਸਟੇਜ ਰੋਕ ਕੇ ਅਮਰ ਸਿੰਘ ਸ਼ਹਿਰੀਕਲ ਸੀ, ਮੈਨੂੰ ਥੱਲਿਓਂ ਲੈ ਕੇ ਗਿਆ, ਸਟੇਜ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ, ਕਹਿੰਦੇ ਮੈਂ ਬੋਲਾਂਗਾ। ਸਟੇਜ ਤੇ ਬੋਲੇ ਵੀ ਹਾਂ ਅਸੀਂ ਬੇਅਦਬੀਆਂ ਡੱਕਾਂਗੇ।
ਗੁਰਪ੍ਰੀਤ ਜੀ, ਪਰ ਵਿਚਾਰ ਵਿਚਾਰ ਵਟਾਂਦਰਾ ਹੋ ਰਿਹਾ ਹੋਣਾ ਬਿੱਲ ਤੇ, ਸਮਾਂ ਲੱਗ ਜਾਂਦਾ।
ਵਿਚਾਰ ਵਟਾਂਦਰਾ ਉਹ ਸਮਾਂ ਕਾਹਦਾ ਲੱਗਣਾ ਯਾਰ? ਸਮਾਂ ਪਤਾ ਕੀ ਲੱਗਦਾ ਪਿਆ ਜੇ? ਪਕੌੜੇ ਖਾਣ ਨੂੰ, ਚਾਹ ਖਾਣ ਨੂੰ। ਹਫ਼ਤੇ ਬਾਅਦ ਇੱਕ ਘੰਟੇ ਲਈ ਬੈਠਦਾ ਵਾ ਸਿਲੈਕਟ ਕਮੇਟੀ।
ਹਫ਼ਤੇ ਬਾਅਦ ਵੇਖੋ ਜ- ਬਰਬਾਦੀ ਆ ਜੀ, ਸਾਡੇ ਵਾਸਤੇ ਸ਼ਰੇਆਮ ਬਰਬਾਦੀ।
ਪੈਸੇ ਦੀ ਬਰਬਾਦੀ ਹੋਈ ਹੈ।
ਜੇ ਸਾਡੇ ਵਾਸਤੇ ਕੀਤਾ ਕੱਖ ਨਹੀਂ, ਮੈਂ ਤਾਂ ਕਹਿੰਦਾ ਇੱਥੇ ਆਏ ਕਾਹਦੇ ਲਈ ਆ ਤੁਸੀਂ?
ਪਰ ਦੋ ਸ਼ਹਿਰਾਂ ਨੂੰ ਪਵਿੱਤਰ ਦਰਜਾ ਮੀਟ
ਵੇਖੋ, ਗੱਲ ਇਹ ਆ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ, ਆਪਾਂ ਸਾਰੇ ਚਾਹੁੰਦੇ ਕਾਨੂੰਨ ਬਣਨਾ ਚਾਹੀਦਾ ਬੇਅਦਬੀਆਂ ਦਾ, ਪਰ ਆਪਾਂ ਬਣਾ ਨਹੀਂ ਸਕਦੇ।
ਲੱਗਦਾ ਹੈ ਕਿ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਵਸਾਏ ਹੋਏ, ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ?
ਨਹੀਂ, ਦਰਜਾ ਦੇ ਦਿੱਤਾ ਗਿਆ ਹੈ।
ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦੇ ਇੱਕ ਸ਼ਰਾਬ ਸ਼ਰਾਬ ਮੀਟ ਬੈਨ ਵੀ ਆ,
ਸ਼ਰਾਬ ਮੀਟ ਦਾ ਬੈਨ ਕਰ ਦਿੱਤਾ।
ਬੀੜੀਆਂ ਸਿਗਰਟਾਂ ਉਹ ਬੰਦ ਕਰਨ ਦੀ।
ਚਲੋ ਸਭ ਕੁਝ ਬੰਦ ਹੋਣਾ ਚਾਹੀਦਾ ਹੈ। ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦਿਲੋਂ ਦੇ ਰਹੇ ਹੋ, ਇਹਨੂੰ ਲਾਗੂ ਕਰ ਲਿਓ। ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਅਦਬੀ ਵਾਲਾ ਕਾਨੂੰਨ ਨਹੀਂ ਹੋ ਸਕਿਆ, ਤੁਸੀਂ ਹੋਰ ਕੀ ਲਾਗੂ ਕਰਨਾ? ਸਿਰਫ ਇੱਕ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ। ਇੱਕ ਮੈਂ ਤੁਹਾਡੇ ਸਾਰੇ, ਵੇਖੋ, ਸਾਰਾ ਮੀਡੀਆ ਪੰਜਾਬ ਦਾ ਮੌਜੂਦ ਹੈ ਇਸ ਵੇਲੇ, ਮੈਂ ਸਾਰੇ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਠੋਕ ਕੇ ਗੱਲ ਕਹਿਣਾ ਚਾਹੁੰਦਾ, ਤੁਸੀਂ ਮਤ ਸੋਚੋ ਕਿ ਪੰਜਾਬੀ ਬੇਵਕੂਫ ਨੇ ਕਿ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ। ਜਿੱਦਣ ਤੁਹਾਨੂੰ ਚ- ਚੁਣਿਆ ਸੀ, ਉਦਣ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ, ਉਦਣ ਕੋਈ ਹੋਰ ਫਲੈਕਸਾਂ ਲਾਉਂਦਾ ਸੀ। ਪਰ ਸਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਹੈ। ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮਤ ਸੋਚੋ ਕਿ ਪੰਜਾਬੀ ਤੁਹਾਡੇ ਤੇ ਦੁਬਾਰਾ ਭਰੋਸਾ ਕਰ ਲੈਣਗੇ।